Hello everyone, exactly E T T ਉਨਾਹਠ ਸੌ ਚੁਰਾਨਵੇਂ ਲਈ ਜੋ ਮੈਂ ਵੀਡੀਓ Scrutiny ਤੇ ਪਹਿਲਾਂ ਬਣਾਈ ਸੀ, ਦੇਖ ਲਓ ਗਾਇਸ, ਉਹੀ ਹੋ ਗਿਆ ਦੁਬਾਰਾ ਤੋਂ। ਕੀ ਹੋਇਆ? E T T ਉਨਾਹਠ ਸੌ ਚੁਰਾਨਵੇਂ ਲਈ ਜਿਹੜਾ ਪੇਪਰ ਹੋਇਆ ਸੀ ਬਾਰਾਂ ਦਸ ਦੋ ਹਜ਼ਾਰ ਬਾਈ ਨੂੰ, ਪਹਿਲੀ ਗੱਲ ਜੋ ਆਮ ਆਦਮੀ ਗਵਰਨਮੈਂਟ ਕਹਿੰਦੀ ਹੈ ਪੋਸਟ ਅਸੀਂ ਦਿੱਤੀ ਹੈ, ਇਹ ਦਿੱਤੀ ਸੀ ਪਿਛਲੀ ਸਰਕਾਰ ਨੇ, ਐਂਡ ਇਹਨਾਂ ਕੋਲੋਂ ਹਾਲੇ ਤੱਕ ਪੂਰੀ ਤਾਂ ਨਹੀਂ ਹੋ ਪਾਈ। ਚਲੋ ਬਹੁਤ ਸਾਰੇ ਕਾਰਨ ਤੁਹਾਨੂੰ ਵੀ ਨਹੀਂ ਭੁੱਲੇ ਹੈ। ਪੇਪਰ ਇਹ ਦੁਬਾਰਾ ਹੁੰਦਾ ਹੈ ਤੀਹ ਚਾਰ ਦੋ ਹਜ਼ਾਰ ਚੌਵੀ ਨੂੰ, ਅਨਾਉਂਸਮੈਂਟ ਹੁੰਦੀ ਹੈ ਹਾਈ ਕੋਰਟ ਦੇ ਹੁਕਮ ਹੁਕਮ ਦੇ ਤਹਿਤ, ਐਂਡ ਅਠਾਈ ਸੱਤ ਦੋ ਹਜ਼ਾਰ ਚੌਵੀ ਨੂੰ ਲਿਆ ਜਾਂਦਾ ਹੈ ਤੇ ਪੰਦਰਾਂ ਤਾਰੀਖ ਨੂੰ ਇਸ ਦਾ ਰਿਜ਼ਲਟ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਇਹ ਪੰਦਰਾਂ ਤਾਰੀਖ ਫਿਰ ਤੋਂ ਇਤਿਹਾਸਕ ਬਣ ਗਈ ਕਿਉਂਕਿ ਆਜ਼ਾਦੀ ਦਿਵਸ ਸੀਗਾ, ਸੋ ਪਰਮਾਨੈਂਟ ਯਾਦ ਰੱਖੀ ਜਾਏਗੀ। ਆਜ਼ਾਦੀ ਦਿਵਸ ਵਾਲੇ ਦਿਨ E T T ਉਨਾਹਠ ਸੌ ਚੁਰਾਨਵੇਂ ਵਾਲਿਆਂ ਦਾ ਰਿਜ਼ਲਟ ਹੋਇਆ ਸੀ ਘੋਸ਼ਿਤ, ਰਾਈਟ? ਐਂਡ ਇਹ ਕਹਿੰਦੇ ਆ ਹੁਣ ਪ੍ਰੋਬਲਮ ਕੀ ਸੀ ਪੇਪਰ A, ਹੁਣ ਉਹਦੇ ਤੇ ਕੱਲ ਵੀਡੀਓ ਬਣ ਚੁੱਕੀ ਹੈ, ਨਹੀਂ ਦੇਖੀ ਹੈ ਉੱਪਰ ਆਈ ਬਟਨ 'ਚ ਲਿੰਕ ਦੇ ਦੂੰਗਾ, ਕਿੰਨੇ ਪਾਸ ਕਿੰਨੇ ਫੇਲ ਸਾਰੀ ਅਨਮੋਲ ਸਿੰਘ ਸਰ ਨੇ ਵੀਡੀਓ ਬਣਾ ਦਿੱਤੀ ਹੈ, ਹੈ ਨਾ, ਆਪਣੇ ਪੰਜਾਬੀ ਵਾਲੇ ਮਾਸਟਰ ਜੀ ਨੇ ਵੀਡੀਓ ਬਣਾ ਦਿੱਤੀ ਹੈ, ਤੁਸੀਂ ਦੇਖ ਲੈਣਾ। ਕਹਿੰਦੇ ਆ ਪੇਪਰ ਇੱਕ ਚੋਂ ਜਿਹੜੇ ਕੁਆਲੀਫਾਈ ਕਰ ਗਏ ਕੌਣ? ਨਵੇਂ ਕੈਂਡੀਡੇਟ ਗਾਇਸ। ਤਾਂ ਜਿਹੜੇ ਨਵੇਂ ਕੈਂਡੀਡੇਟ ਕਰ ਗਏ, Scrutiny ਕਿੰਨਾ ਦੀ ਹੈ? ਦੁਬਾਰਾ ਪੜ੍ਹ ਲਓ। ਤੁਸੀਂ ਕਹਿੰਦੇ ਸੀ ਨਾ ਸਰ Scrutiny ਦੁਬਾਰਾ ਹੋਏਗੀ, ਤਾਂ ਮੈਂ ਕੀ ਕਿਹਾ ਸੀਗਾ? ਸਿਰਫ ਨਵਿਆਂ ਦੀ ਹੋਊਗੀ। ਤਾਂ ਨਵੇਂ ਕੁਆਲੀਫਾਈ ਕੀਤੇ ਉਮੀਦਵਾਰਾਂ ਪੇਪਰ ਇੱਕ ਜਦੋਂ ਰੀਕੰਡਕਟ ਕਰਵਾਇਆ ਗਿਆ ਉਦੋਂ, ਦੁਬਾਰਾ ਤੋਂ ਕਹਿ ਰਹੇ ਹੈ ਸਿਰਫ ਨਵੇਂ ਕਿਹੜੇ ਹੈ? ਜਿਹੜੇ ਕਿ ਕੁਆਲੀਫਾਈ ਕੈਂਡੀਡੇਟ ਹੈਗੇ ਆ, ਪੇਪਰ ਇਹ ਰੀਕੰਡਕਟ ਕਰਾਏ ਜਾਣ ਤੇ ਬਾਈ ਅੱਠ ਦੋ ਹਜ਼ਾਰ ਚੌਵੀ ਦਿਨ ਵੀਰਵਾਰ। ਲਓ ਭਾਈ, ਇਹਨਾਂ ਦੇ ਲਈ ਵੀ ਆ ਗਈ ਹੈ ਖੁਸ਼ੀ ਦੀ ਲਹਿਰ, ਠੀਕ ਹੈ। ਬਟ ਇੱਕ ਚੀਜ਼ ਯਾਦ ਰੱਖਿਓ, ਇੱਥੇ ਮੈਂ ਕੱਟ ਆਫ ਤੇ ਵੀਡੀਓ ਨਹੀਂ ਬਣਾ ਰਿਹਾ, ਹੈ ਨਾ, ਮੈਂ ਵੀਡੀਓ ਬਣਾ ਰਿਹਾ ਇਸ ਚੀਜ਼ ਤੇ। ਪਿਛਲੇ ਦਿਨਾਂ 'ਚ ਬੜੇ ਸਾਰੇ ਕਮੈਂਟਸ ਆਏ ਆ, ਸਰ ਕੱਟ ਆਫ ਤੇ ਇੱਕ ਵੀਡੀਓ ਬਣਾ ਦਿਓ, ਪਰ ਮੈਨੂੰ ਲੱਗਦਾ ਇਸ ਤੋਂ ਬਾਅਦ ਕੱਟ ਆਫ ਤੇ ਵੀਡੀਓ ਬਣਾਉਣ ਦੀ ਲੋੜ ਰਹੇਗੀ ਨਹੀਂ, ਕਿਉਂਕਿ ਜਦੋਂ ਮੈਂ ਅਗਲਾ ਪੇਜ ਦਿਖਾਉਣ ਜਾ ਰਿਹਾ ਹਾਂ, ਠੀਕ ਹੈ, ਹਾਂ ਉੱਥੇ ਮੈਂ ਕੁਝ ਤੱਥ ਦੱਸ ਦਿੰਨਾ, ਕੁਝ ਹੋਰ ਫੈਕਟ ਦੱਸ ਦਿੰਨਾ। ਜੇ ਤੁਸੀਂ ਮੇਰੇ ਤੇ ਵਿਸ਼ਵਾਸ ਇੰਨਾ ਕਰਦੇ ਹੋ ਤਾਂ ਉਹ ਚੀਜ਼ਾਂ ਤੁਹਾਡੇ ਲਈ ਕੰਮ ਕਰ ਜਾਣਗੀਆਂ। ਤੇ ਸੱਚੋ ਸੱਚ ਜਾਣਿਓ, ਤੁਹਾਨੂੰ ਉਸ ਤੋਂ ਬਾਅਦ ਕਦੇ ਕਿਸੇ ਵੀਡੀਓ ਥੱਲੇ ਕੱਟ ਆਫ the comment ਕਰਨ ਦੀ ਲੋੜ ਨਹੀਂ ਪਏਗੀ ਜੀ, ਠੀਕ ਹੈ, ਕਿਸੇ ਯੂਟਿਊਬਰ ਕੋਲੋਂ ਪੁੱਛਣ ਦੀ ਲੋੜ ਨਹੀਂ ਪਏਗੀ, ਠੀਕ ਹੈ। ਸੋ ਤੁਸੀਂ ਆਪ ਦੇਖ ਲਓਗੇ। ਐਂਡ ਉਹੀ ਪੁਰਾਣਾ ਐਡਰੈਸ, ਨੇੜੇ ਸਰਕਾਰੀ model senior secondary school, phase three B one, ਸ਼ਾਇਦ ਸੈਕਟਰ ਨੰਬਰ ਇਕਾਹਠ ਪੈਂਦਾ। ਉਹ ਦੇਖ ਲਿਓ, ਗੂਗਲ ਤੇ ਐਡਰੈਸ ਪਿਆ ਆ, ਸਰਚ ਕਰ ਲਿਓ exactly education recruitment board near ਆ ਜਿਹੜਾ ਵੀ ਹੈਗਾ। ਪਹਿਲੀ ਗੱਲ ਹੈ, education recruitment board Mohali search ਕਰੋ, three B one address ਪੱਕਾ ਆਏਗਾ ਹੀ ਆਏਗਾ ਗੂਗਲ ਤੇ। ਆਪਣੇ ਘਰੋਂ ਚੱਲੋ, ਉੱਥੇ ਲੋਕੇਸ਼ਨ ਲਗਾ ਕੇ ਪਹੁੰਚੋ ਜੀ, ਠੀਕ ਹੈ। ਐਂਡ ਉਮੀਦਵਾਰ ਜਿਹੜਾ ਹੈਗਾ ਉਹ ਪਰਫੋਰਮਾ ਭਰ ਕੇ, ਇਹ ਮੇਰੀਆਂ ਪਹਿਲਾਂ ਵੀਡੀਓਜ਼ ਬਣੀਆਂ ਹੋਈਆਂ, ਛਿਆਹਠ ਸੌ ਪੈਂਤੀ ਦੇ ਟਾਈਮ ਤੇ ਬੜੀ ਖੁੱਲ ਕੇ ਬਣਾਈ ਸੀਗੀ, ਬਾਅਦ ਵਿੱਚ ਵੀ ਬਣਾਈ ਸੀ। ਐਂਡ ਉਹ ਸਾਰੇ ਪਰਫੋਰਮਾ ਆਪਣੇ ਟੈਲੀਗ੍ਰਾਮ ਚੈਨਲ ਤੇ ਅਵੇਲੇਬਲ ਹੈ। ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ ਲਿੰਕ ਦਿੱਤਾ ਹੋਇਆ ਟੈਲੀਗ੍ਰਾਮ ਚੈਨਲ ਦਾ। ਕੋਈ ਦਿੱਕਤ ਆਂਦੀ ਹੈ, ਐਜੂਕੇਸ਼ਨ ਰਿਕਰੂਟਮੈਂਟ ਬੋਰਡ ਦੀ ਵੈਬਸਾਈਟ ਖੋਲੋ, ਉੱਥੇ ਜਾਓ, ਲੇਟੈਸਟ ਰਿਕਰੂਟਮੈਂਟ ਦੇ ਵਿੱਚ E T T ਉਨਾਹਠ ਸੌ ਚੁਰਾਨਵੇਂ ਚ ਜਾਓ ਤੇ ਉੱਥੇ ਜਾ ਕੇ ਸਾਰੇ ਪਰਫੋਰਮਾ ਪਏ ਆ, ਨੋਟਿਸ ਪੜੋ, ਸਾਰੇ ਵਿੱਚ ਪਰਫੋਰਮਾ ਪਏ। E T T ਉਨਾਹਠ ਸੌ ਚੁਰਾਨਵੇਂ ਪਰਫੋਰਮਾ ਕਿਵੇਂ ਫਿਲ ਕਰੀਏ, ਨਹੀਂ ਤਾਂ E T T ਛਿਆਹਠ ਸੌ ਪੈਂਤੀ Scrutiny ਪਰਫੋਰਮਾ ਕਿਵੇਂ ਫਿਲ ਕਰੀਏ, TET BUZZER ਦੇ ਨਾਲ ਤੁਸੀਂ ਇਹ ਵੀਡੀਓ ਦੇਖ ਲਿਓ, ਤੀਹ ਮਿੰਟ ਦੇ ਆਸ-ਪਾਸ ਹੈਗੀ ਹੈ। ਮੈਂ ਖੁਦ ਬਣਾਈ ਸੀ, ਦੋ ਸਕਰੂਟਨੀਜ਼ ਮੈਂ ਖੁਦ ਕਰਵਾਈ ਹੋਈ ਹੈ, ਤੇਈ ਸੌ ਚੌਂਹਠ, ਛਿਆਹਠ ਸੌ ਪੈਂਤੀ। ਛਿਆਹਠ ਸੌ ਪੈਂਤੀ ਨਵਾਂ ਸ਼ਹਿਰ ਥੋਪੀਆ ਪਿੰਡ ਵਿੱਚ ਮੇਰੀ ਜੋਬ ਆਈ ਸੀ। ਤੇਈ ਸੌ ਚੌਂਹਠ ਵੀ ਆ ਜਾਏਗੀ ਕਿਸੇ ਨਾ ਕਿਸੇ ਜਗ੍ਹਾ ਤੇ, ਬਟ ਉਹ ਕਰਨੀ ਹੈ ਨਹੀਂ, ਠੀਕ ਹੈ, ਕਿਉਂਕਿ ਜੋ ਏਮ ਹੈ ਕੁਝ ਹੋਰ ਹੈ। ਤਾਂ ਮਤਲਬ ਮੈਂ ਉਸ ਦਿਨ ਵੀ ਗਿਆ ਜਦੋਂ ਮੀਟਿੰਗ ਸੀ ਸਿੱਖਿਆ ਮੰਤਰੀ ਸਾਹਿਬ ਨਾਲ, ਤਾਂ ਬੜੀ ਮਤਲਬ ਮੈਨੂੰ ਕੋਈ ਹੈਰਾਨੀ ਨਹੀਂ ਹੋਈ ਜ਼ਿਆਦਾ, ਕਿਉਂਕਿ ਮੈਨੂੰ ਪਤਾ ਹੈ ਪੂਰੇ ਪੰਜਾਬ ਦੇ ਵਿੱਚ ਇਹ ਹੈ ਕਿ ਅਨਮੋਲ ਸਰ ਦੀ ਤਾਂ ਜੋਬ ਆਈ ਹੋਈ ਹੈ। ਤਾਂ ਬਈ ਮੈਂ ਜੁਆਇਨਡ ਨਹੀਂ ਹਾਂ, ਮੈਂ ਪ੍ਰਾਈਵੇਟ ਸੈਕਟਰ ਵਿੱਚ ਹੀ ਹਾਂ, ਮੈਂ ਜੁਆਇਨਡ ਨਹੀਂ ਹਾਂ। ਸੋ ਸਾਰਿਆਂ ਨੂੰ ਇੱਕ ਵਾਰ ਮੈਂ ਫਿਰ ਤੋਂ ਇਸ ਮਾਧਿਅਮ ਦੇ ਦੁਆਰਾ ਦੱਸਣਾ ਚਾਹੂੰਗਾ। ਅੱਛਾ, ਇੱਕ ਗੱਲ ਆ ਵੀ ਜਾਣੋ, ਜਿਹੜੇ ਕੱਟ ਆਫ ਤੇ ਗੱਲ ਕਰ ਰਹੇ ਸੀ, ਬਾਈ ਮੈਂ ਹਮੇਸ਼ਾ ਕਹਿੰਨਾ ਇਸ ਦਾ ਡਿਸੀਜਨ ਰਿਕਰੂਟਮੈਂਟ ਬੋਰਡ ਨੂੰ ਲੈ ਲੈਣ ਦਿਓ। ਅੱਜ ਤੁਸੀਂ ਯਾਦ ਕਰੋ, ਗੁੱਸੇ ਹੋ ਗਏ ਸੀ ਮੇਰੇ ਨਾਲ ਤੁਸੀਂ ਵਾਧੂ ਜਾਣੇ, ਕਦੋਂ? ਜਦੋਂ ਤੁਹਾਨੂੰ ਕਈ ਯੂਟਿਊਬਰ ਨੇ ਕਿਹਾ ਸੀਗਾ ਕਿ ਜਨਰਲ ਦੀ ਕੱਟ ਆਫ ਇੱਕ ਸੌ ਦਸ ਤੱਕ ਜਾਏਗੀ। ਮੈਂ ਤੁਹਾਨੂੰ ਕਿਹਾ ਸੀਗਾ ਇੱਕ ਸੌ ਛੱਬੀ ਤੱਕ ਤਾਂ ਪੱਕਾ ਹੀ ਹੈ, ਪਰ ਮੈਂ ਇੱਕ ਸੌ ਤੀਹ ਦਾ ਤਾਂ ਉਹ ਬੋਲ ਹੀ ਦਿੱਤਾ ਸੀ, ਇੱਕ ਸੌ ਤੀਹ ਵਾਲੇ ਤਾਂ ਲੱਡੂ ਵੰਡ ਦੋ, ਉਸ ਤੋਂ ਨੀਚੇ ਵਾਲੇ ਐਗਜ਼ੈਕਟਲੀ ਰੁਕ ਜਾਓ, ਮਤਲਬ ਪਰਮਾਤਮਾ ਤੁਹਾਡਾ ਰਾਖਾ ਹੈ। ਮੈਂ ਇੱਕ ਸੌ ਚੌਵੀ ਛੱਬੀ ਤੱਕ ਆਂਦਾ ਸੀ, ਮੇਰੀ ਵੀਡੀਓ ਐਗਜ਼ੈਕਟਲੀ ਪਈ ਹੈ, ਬਟ ਮੈਂ ਕਿਹਾ ਸੀ ਮਾਫ ਕਰਨਾ, ਮੈਂ ਨਹੀਂ ਦੱਸ ਪਾਉਂਗਾ। ਐਂਡ ਮੈਂ ਅੱਜ ਵੀ ਇਹੀ ਕਹਿ ਰਿਹਾ ਗਾਇਜ਼, ਇਹ ਕਿਸੇ ਨੂੰ ਨਹੀਂ ਪਤਾ ਹੁੰਦਾ। ਹੁਣ ਅੱਜ ਤੇਈ ਸੌ ਚੌਂਹਠ ਅਗਰ ਪਹਿਲਾਂ ਪੂਰੀ ਹੋ ਜਾਏ, ਉਹ ਕੁਝ ਸੀਟਾਂ ਹੋਰ ਨਿਕਲਣਗੀਆਂ, ਕਿਉਂਕਿ ਸਮਝੋ ਤੇਈ ਸੌ ਚੌਂਹਠ ਵਾਲੇ ਛਿਆਹਠ ਸੌ ਪੈਂਤੀ ਚਾਹੇ ਛਿਆਹਠ ਸੌ ਪੈਂਤੀ ਤੋਂ ਵੀ ਜਿਹੜੇ ਰਹਿ ਰੂ ਗਏ, ਉਹ ਉਨਾਹਠ ਸੌ ਚੁਰਾਨਵੇਂ ਦਿਨ ਆਏ ਤੇ ਉਹਨਾਂ ਨੇ ਉੱਥੇ ਵੀ ਮੱਲਾਂ ਮਾਰੀਆਂ ਕਈਆਂ ਨੇ, ਕਿਉਂਕਿ ਦੋ ਦੋ ਵਾਰ ਪਹਿਲਾਂ ਉਹ ਪੇਪਰ ਦੇ ਚੁੱਕੇ ਸੀ, ਦੋ ਦੋ ਵਾਰ ਝਟਕੇ ਲੱਗ ਚੁੱਕੇ ਸੀ, ਮਤਲਬ ਉਹ ਤੁਹਾਡੇ ਵਿੱਚ ਹੀ ਹੈਗੇ ਆ ਕਾਫੀ ਜਾਣੇ। ਬਟ ਇੱਥੇ ਇੱਕ ਗੱਲ ਹੋਰ ਵੀ ਸਮਝਣੀ ਹੋ ਗਿਆ, ਇਹਦੇ ਵਿੱਚੋਂ ਕਈ ਸਾਰੇ ਕੈਂਡੀਡੇਟ, ਪਹਿਲਾਂ ਤਾਂ ਇਹ ਮੈਟਰ ਕਰੇਗਾ ਕਿ ਤੇਈ ਸੌ ਚੌਂਹਠ ਜਾਂ ਉਨਾਹਠ ਸੌ ਚੁਰਾਨਵੇਂ ਕਿੰਦੇ ਵਿੱਚ ਕਿੰਨੇ ਕੈਂਡੀਡੇਟ ਇੱਧਰ ਤੋਂ ਉੱਧਰ ਹੋਣਗੇ। ਸੋ ਗਾਇਜ਼, ਅੱਜ ਵੀ ਦੱਸ ਰਿਹਾ ਕਿ ਤੁਸੀਂ ਪੁੱਛੋ ਸਰ ਵੀ ਓਪਨ ਇੱਕ ਸੌ ਚੌਵੀ ਇਸ ਤੋਂ ਉੱਪਰ ਵਾਲੇ ਇੱਕੋ ਹੀ ਦਿਨ ਬੁਲਾਏ ਹੈ, ਕਿਉਂਕਿ ਕੈਂਡੀਡੇਟ ਹੈ ਹੀ ਥੋੜੇ, ਆਹੀ ਕੁਛ ਸ਼ਾਇਦ ਤਿੰਨ ਸੌ ਕੁਛ ਕੇ ਚਾਰ ਸੌ ਕੁਛ ਹੈ ਜੋ ਅਨਮੋਲ ਸਰ ਨੇ ਕੱਲ ਵਾਲੀ ਵੀਡੀਓ ਚ ਬਣਾਏ ਹੈ, ਰਾਈਟ। ਹਾਲਾਂਕਿ ਰਾਤ ਨੂੰ ਕੁਛ ਪੌਣੇ ਦੋ ਵਜੇ ਮੈਂ ਅਪਡੇਟ ਪਾਈ ਸੀਗੀ ਆਪਣੇ ਟੈਲੀਗ੍ਰਾਮ ਚੈਨਲ ਤੇ, ਜਿੱਥੇ ਤੱਕ ਮੈਨੂੰ ਯਾਦ ਹੈ, ਐਂਡ ਉੱਥੇ ਵੀ ਮੇਰੀ ਵਰਡਿੰਗ ਆਈ ਸੀ ਕਿ ਜੋ ਕਿਹਾ ਸੋ ਹੋ ਗਿਆ, ਕਿਉਂਕਿ ਮੈਨੂੰ ਪਤਾ ਹੈ ਗਾਇਜ਼ ਐਜੂਕੇਸ਼ਨ ਰਿਕਰੂਟਮੈਂਟ ਬੋਰਡ ਇੰਨਾ ਵੇਲਾ ਨਹੀਂ ਹੈ ਤੇ ਇੰਨਾ ਟਾਈਮ ਨਹੀਂ ਹੈ, ਨਾ ਹੀ ਸਟੂਡੈਂਟਸ ਇੰਨਾ, ਕਿਉਂਕਿ ਸਟੂਡੈਂਟਸ ਹੱਲਾ ਮਚਾ ਦੇਣਗੇ ਜੀ। ਅਗਰ ਪਚਵੰਜਾ ਸੌ ਸਟੂਡੈਂਟ ਦੀ Scrutiny ਪਹਿਲਾਂ ਹੋਈ ਹੋਈ ਹੈ ਤਾਂ ਭਾਈ ਸੋਚ ਕੇ ਦੇਖੋ, ਪੰਜ ਹਜ਼ਾਰ ਪਚਵੰਜਾ ਸੌ ਦਾ ਕੋਈ ਡਾਟਾ ਰਿਵੀਲ ਕੀਤਾ ਜਾਂਦਾ, ਸੋਚ ਕੇ ਦੇਖੋ ਖੁੱਲੇ ਦਿਮਾਗ ਨਾਲ ਕੀ ਉਹ ਕੈਂਡੀਡੇਟ ਦੁਬਾਰਾ ਤਿਆਰ ਹੋ ਜਾਊਗਾ, ਕੀ ਉਹਨੇ ਪ੍ਰਿੰਸੀਪਲ, ਕੀ ਓਨੀ Scrutiny ਦੀ ਟੀਮ ਦੁਬਾਰਾ ਬਿਠਾ ਦਿੱਤੀ ਜਾਏਗੀ? ਬਹੁਤ ਮੁਸ਼ਕਿਲ ਹੈ ਗਾਇਸ, ਠੀਕ ਹੈ। ਸੋ Scrutiny ਤੋਂ ਕੋਸ਼ਿਸ਼ ਕਰਨਾ ਘੱਟੋ ਘੱਟ ਜੇ ਫਾਈਲ ਤਿਆਰ ਹੈ ਫਿਰ ਤਾਂ ਭਾਵੇਂ ਅੱਧਾ ਘੰਟਾ ਪਹਿਲਾਂ ਵੀ ਪਹੁੰਚ ਜਾਓ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਠੀਕ ਹੈ, Scrutiny ਦੇ ਟਾਈਮ ਤੋਂ। ਜੇ ਫਾਈਲ ਤਿਆਰ ਨਹੀਂ ਹੈ ਤੇ ਨੰਬਰ ਵੀ ਘੱਟ ਹੈ ਥੋੜੇ ਜਿਹੇ ਤੁਹਾਡੇ, ਫਿਰ ਥੋੜਾ ਬਹੁਤਾ ਦੇਰੀ ਵੀ ਹੁੰਦੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ, ਬੜੇ ਚੰਗੇ ਇਨਸਾਨ ਹੁੰਦੇ ਆ Scrutiny ਵਾਲੇ, ਬਟ ਤੁਸੀਂ ਕਿਉਂ ਲੇਟ ਹੋਣਾ? ਪਰਮਾਤਮਾ ਨਾ ਕਰੇ ਤੁਸੀਂ ਲੇਟ ਹੋਵੋ, ਹੋ ਜਾਓ ਤਾਂ ਟੈਨਸ਼ਨ ਵਾਲੀ ਗੱਲ ਨਹੀਂ ਹੁੰਦੀ ਹੈ, ਇਹ ਵੀ ਤੁਹਾਡਾ ਕੁਐਸਚਨ ਹੁੰਦਾ ਹੁੰਦਾ ਹੈ। ਐਂਡ ਜੋ open E W S S C R and O, ਹੁਣ ਤੁਸੀਂ ਦੇਖ ਕੇ ਚੱਲੋ, ਸਿਰਫ ਪੀਐਚ ਔਰਥੋ ਤੱਕ ਤਾਂ ਹੈ ਇੱਕ ਸੌ ਬਾਈ ਤੋਂ ਸੌ ਅੰਕ। ਪਿਛਲੇ ਦਿਨਾਂ 'ਚ ਬੜੇ ਫੋਨ ਆਉਂਦੇ ਸੀ, ਸਰ ਅਸੀਂ ਪੀਐਚ ਔਰਥੋ ਵਾਲੇ ਆ, ਸਾਨੂੰ ਦੱਸ ਦਿਓ। ਆਹ ਲਓ ਗਾਇਸ, ਦੇਖ ਲਓ, ਇੱਕ ਸੌ ਬਾਈ ਤੋਂ ਸੌ ਅੰਕ ਵਾਲੇ ਬੁਲਾ ਲਏ ਹੈ, ਬੀਸੀ ਹੈ, ਐਸਸੀ ਹੈ, ਈਡਬਲਯੂਐਸ ਹੈ, ਓਪਨ ਹੈ। ਸੋ ਇਹ ਸਾਰਿਆਂ ਦਾ ਤੁਸੀਂ ਦੇਖ ਪਾ ਰਹੇ ਹੋ, ਇੱਕ ਸੌ ਸੋਲਾਂ ਤੱਕ ਈਡਬਲਯੂਐਸ ਵਾਲੇ ਬੁਲਾਏ ਗਏ ਹੈ, ਐਸਸੀ ਇੱਕ ਸੌ ਚੌਦਾਂ ਤੱਕ ਕਿਹੜੇ ਆਰ ਐਂਡ ਓ ਵਾਲੇ, ਐਮ ਐਂਡ ਬੀ ਤਾਂ ਸਾਰੇ ਹੈ ਗਾਇਸ, ਠੀਕ ਹੈ। ਆ ਉਹ ਕੈਂਡੀਡੇਟ ਹੈ ਜਿਹੜੇ ਕਿ ਸਾਰੇ ਸਾਰੇ ਆ ਆਈਡੀ ਦਾ ਮਤਲਬ ਹੋ ਗਿਆ ਇੰਟੈਲੈਕਚੁਅਲ ਡਿਸੇਬਿਲਿਟੀ ਵਾਲੇ, ਇਹ ਇਹਨਾਂ ਨੂੰ ਪਤਾ ਹੋਵੇਗਾ ਜਿਨ੍ਹਾਂ ਦਾ ਪੁਰਾਣਾ ਨਾਮ ਐਮ ਆਰ ਸੀਗਾ। ਫਰੀਡਮ ਫਾਈਟਰ ਹੈ, ਹੀਅਰਿੰਗ ਹੈ, ਪੀਐਚ ਵਿਜ਼ੂਅਲ ਹੈ, ਫਿਜ਼ੀਕਲ ਹੈਂਡੀਕੈਪਡ ਵਿਜ਼ੂਅਲ ਸਾਈਡ ਤੇ, ਐਕਸ ਸਰਵਿਸਮੈਨ ਹੋ ਗਿਆ, ਠੀਕ ਹੈ। ਐਂਡ ਬਾਕੀ ਵੀ ਸਾਰੇ ਦੇ ਸਾਰੇ ਜਿਵੇਂ ਵੀ ਇੱਥੇ ਡਿਫਾਈਨ ਕਰ ਦਿੱਤੇ ਗਏ ਹੈ, ਇਹ ਸਾਰੇ ਹੀ ਹੈ। ਬਹੁਤ ਬਹੁਤ ਮੁਬਾਰਕਾਂ ਜਿਨ੍ਹਾਂ ਦਾ ਨੰਬਰ ਆ ਗਿਆ ਹੈ, ਠੀਕ ਹੈ। ਡੱਬਾ ਡੁੱਬਾ ਭਾਵੇਂ ਕੱਲ ਨੂੰ ਨਾ ਦਈਓ, ਡੱਬੇ ਡੁੱਬੇ ਨਹੀਂ ਚਾਹੀਦੇ, ਮਠਿਆਈਆਂ ਡਾਕਟਰ ਸਾਹਿਬ ਵੈਸੇ ਰੋਕ ਦਿੰਦੇ ਆ, ਹੈਨਾ, ਬਸ ਸਾਨੂੰ ਚਾਹੀਦੇ ਆ ਤਾਂ ਤੁਹਾਡੇ ਰਿਜ਼ਲਟ ਚਾਹੀਦੇ ਆ, ਤੁਹਾਡਾ ਪਿਆਰ ਚਾਹੀਦਾ, ਉਹ ਦਿਨੋਂ ਨਾ ਹਟਿਓ। ਸਾਨੂੰ ਉਮੀਦ ਹੈ TET buzzer academy ਦੇ ਘੱਟੋ ਘੱਟ ਸਾਢੇ ਚਾਰ ਪੰਜ ਸੌ ਕੈਂਡੀਡੇਟ, ਬਟ ਮੈਨੂੰ ਪਤਾ ਹੈ ਕਿ ਮੈਂ ਇੱਥੇ ਗਲਤ ਹਾਂ, ਤੁਸੀਂ ਇਸ ਤੋਂ ਵੀ ਵੱਡਾ ਨੰਬਰ ਦਿਓਗੇ, ਠੀਕ ਹੈ। ਤਾਂ ਇਹ ਕਿੰਨਾ ਵੱਡਾ ਨੰਬਰ ਦਿਓਗੇ ਉਹ ਤੁਸੀਂ ਦਿਓਗੇ ਗਾਇਸ, ਠੀਕ ਹੈ। ਅਸੀਂ ਤਾਂ ਤੁਹਾਡੇ ਧੰਨਵਾਦੀ ਹੋਵਾਂਗੇ ਉਸ ਮਾਮਲੇ ਵਿੱਚ ਜਿੰਨਾ ਵੱਡਾ ਨੰਬਰ ਦਿਓਗੇ। ਐਂਡ ਬਸ ਇਹ ਛੋਟੀ ਜਿਹੀ ਰਿਕੁਐਸਟ ਹੈ, ਸਾਨੂੰ ਉਹ ਡੱਬਾ ਨਹੀਂ ਚਾਹੀਦਾ, ਸਾਨੂੰ ਇਹ ਵਾਲਾ ਇੱਕ ਡੱਬਾ ਚਾਹੀਦਾ ਜਿਹਦੇ 'ਚ ਤੁਸੀਂ ਰਿਜ਼ਲਟ ਭੇਜੋ, ਜਿਹਦੇ 'ਚ ਤੁਸੀਂ ਐਗਜ਼ੈਕਟਲੀ ਪਾਸਪੋਰਟ ਸਾਈਜ਼ ਫੋਟੋ ਭੇਜੋ, ਪੇਪਰ ਇੱਕ ਤੇ ਪੇਪਰ ਦੋ ਦੇ ਦੋਨਾਂ ਦੇ ਮਾਰਕਸ, ਹਨਾ, ਨਵੇਂ ਵਾਲੇ ਪੇਪਰ ਇੱਕ ਦੇ, ਪਿਛਲੇ ਵਾਲੇ ਪੇਪਰ ਦੋ ਦੇ, ਪੇਪਰ ਬੀ ਦੇ। ਸੋ ਇਹ ਹੁਣੇ ਤੋਂ ਭੇਜ ਦਿਓ, ਚਾਹੇ ਜਿਨ੍ਹਾਂ ਨੂੰ ਪਤਾ ਸਾਡਾ ਨੰਬਰ ਆ ਹੀ ਗਿਆ ਹੈ। ਤੇ ਇਹ ਡੱਬਾ ਆਨਲਾਈਨ ਆ ਜਾਂਦਾ, ਤੁਹਾਨੂੰ ਪਤਾ ਹੈ, ਇਹ ਡੱਬਾ ਆਫਲਾਈਨ ਨਹੀਂ ਆਂਦਾ। ਸੋ ਇਹ ਡੱਬਾ ਸਿੱਧਾ ਭੇਜ ਸਕਦੇ ਹੋ ਤੁਸੀਂ। ਬਾਕੀ ਅਕੈਡਮੀ ਵਿਜ਼ਿਟ ਕਰਨਾ ਜ਼ਰੂਰ ਤੋਂ ਕਰੋ, ਠੀਕ ਹੈ? ਤਾਂ welcome ਹੈ ਜੀ। ਬਾਕੀ ਥੋੜਾ ਬਹੁਤਾ ਰਹਿ ਸਕਦਾ ਹੈ ਕਿ ਕਿਉਂਕਿ ਹੁਣ ਇੱਕ ਡਾਊਟ ਇਹ ਵੀ ਹੁੰਦਾ ਕਿ ਸਰ, ਜਿੰਨੇ ਨੰਬਰ ਕਹੇ ਗਏ ਆ, ਇਹਨਾਂ ਦੀ Scrutiny ਹੋ ਜਾਏ। ਦੇਖੋ, ਡਿਪਾਰਟਮੈਂਟ ਜ਼ਰੂਰ ਕਹਿੰਦਾ ਹੈ ਕਿ Scrutiny ਕਰਵਾਉਣ ਦਾ ਮਤਲਬ ਇਹ ਨਹੀਂ ਹੈ ਕਿ ਜੋਬ ਆ ਜਾਏਗੀ। ਆ ਕਈ ਸਟੂਡੈਂਟ ਇਹਦੇ ਵਿੱਚੋਂ ਇਲੀਗਲ ਕੰਸੀਡਰ ਹੋ ਸਕਦੇ ਆ, ਕਈ ਸਟੂਡੈਂਟ ਇੰਨਾ ਟਾਈਮ ਹੋ ਗਿਆ ਕਿਸੇ ਹੋਰ ਸੈਕਟਰ ਵਿੱਚ ਜੁਆਇਨਡ ਹੋ ਸਕਦੇ ਆ, ਕਈ ਮੇਰੇ ਵਰਗੇ ਹੋ ਸਕਦੇ ਆ ਕਿ ਜਿਹੜੇ Scrutiny ਤੱਕ ਵੀ ਜਾ ਜਾਂਦੇ ਆ, ਬਟ ਉਹਨਾਂ ਨੂੰ ਜੁਆਇਨ ਨਹੀਂ ਕਰਨਾ ਹੁੰਦਾ। ਸੋ ਐਦਾਂ ਦਾ ਬਹੁਤ ਕੁਝ ਹੈ ਗਾਇਸ, ਐਦਾਂ ਦਾ ਬਹੁਤ ਕੁਝ ਹੈ, ਠੀਕ ਹੈ? ਤਾਂ ਮਤਲਬ ਜਿਸ ਕਰਕੇ ਕੈਂਡੀਡੇਟਸ ਵਿੱਚੋਂ ਵੀ ਨਿਕਲ ਜਾਂਦੇ ਆ ਤੇ ਕਈ ਵਾਰ ਐਦਾਂ ਵੀ ਹੋ ਜਾਂਦਾ ਹੈ ਕਿ ਬਹੁਤ ਲਾਸਟ ਵਾਲੇ ਕੈਂਡੀਡੇਟਸ ਕਈ ਵਾਰ ਕੁਝ ਐਲੀਜੀਬਲ ਨਹੀਂ ਹੋ ਰਹੇ, ਕੁਝ ਹੋਰ ਕਾਰਨਾਂ ਕਰਕੇ ਉਹਨਾਂ ਦੀ ਐਲੀਜੀਬਿਲਿਟੀ ਨਹੀਂ ਬਣ ਰਹੀ, ਜਿਸ ਕਰਕੇ ਉਹਨਾਂ ਨੂੰ ਵੀ ਆਊਟ ਹੋਇਆਂ ਦੇਖਿਆ ਜਾਂਦਾ ਹੈ, ਰਾਈਟ? ਸੋ ਇੱਥੋਂ ਛੋਟੀ ਜਿਹੀ ਇੰਸਟਰਕਸ਼ਨਸ ਆ ਤੁਹਾਡੀ ਕੱਟ ਆਫ ਲਈ ਹੈ। ਅਗਲੀ ਜੇ ਕੋਈ ਹੁਣ ਤੁਹਾਡਾ ਕੁਐਸਚਨ ਇਹ ਵੀ ਹੋ ਸਕਦਾ, ਮੇਰੀ ਵੀਡੀਓ ਜਿਵੇਂ ਹੀ ਸਮਾਪਤ ਹੋਏ ਅਗਲਾ ਕੁਐਸਚਨ ਇਹ ਵੀ ਹੋ ਸਕਦਾ, ਮੈਂ ਉਸ ਦਾ ਵੀ ਖਾਤਮਾ ਕਰ ਰਿਹਾ ਤੁਹਾਡੇ ਮਨ ਦੇ ਵਿੱਚ ਕਿ ਬਾਈ ਤੁਹਾਨੂੰ ਪੁੱਛਣ ਦੀ ਲੋੜ ਨਹੀਂ ਹੁੰਦੀ। ਇੱਕ ਤਾਂ ਗਾਇਸ, ਕਿਸੇ ਵੀ ਯੂਟਿਊਬਰ ਦੇ ਵੀਡੀਓ ਦੇ ਥੱਲੇ ਜਾ ਕੇ ਨਾ ਇਹ ਨਹੀਂ ਪੁੱਛਣਾ ਹੁੰਦਾ, "Sir, cut off, cut off, cut off." ਅਰੇ ਬਾਈ, ਕੌਣ ਹੈ ਉਹ ਇਨਸਾਨ? ਐਜੂਕੇਸ਼ਨ ਡਿਪਾਰਟਮੈਂਟ ਤੋਂ ਵੱਡਾ ਬਣ ਗਿਆ ਭਾਈ ਭਲਾ? ਤੁਸੀਂ ਆਪ ਸੋਚੋ। ਵੇਟ ਕਰਿਆ ਕਰੋ ਅਫੀਸ਼ੀਅਲ ਚੀਜ਼ਾਂ ਦੀ ਵੇਟ। ਹੁਣ ਮੈਂ ਪਿਛਲੇ ਦਿਨਾਂ 'ਚ pstet ਤੇ ਵੀਡੀਓ ਬਣਾਤੀ, ਸਾਰੀ ਮੀਟਿੰਗ ਮੈਂ ਖੁਦ ਆਪ ਲੀਡ ਕੀਤੀ। ਮੈਂ ਯੂਨੀਅਨ ਦੇ ਸਾਹਮਣੇ ਕਿਹਾ ਸੀ ਕਿ ਭਾਈ ਥੋੜਾ ਜਿਹਾ ਮੌਕਾ ਦੇ ਦਿਆ ਜੇ ਅੱਜ ਲੀਡ ਕਰਨ ਦਾ, ਬਾਕੀ ਤੁਸੀਂ ਜਿਵੇਂ ਕਹੋਗੇ ਆਪਾਂ ਉਵੇਂ ਕਰਾਂਗੇ। ਉਹਨਾਂ ਨੇ ਮੌਕਾ ਦਿੱਤਾ, ਮੈਂ ਥੈਂਕਫੁਲ ਹਾਂ pstet union ਦਾ। ਸਾਰੀ ਗੱਲ ਆ ਕੇ ਦੁਬਾਰਾ ਦੱਸ ਦਿੱਤੀ ਮੈਂ, ਸਾਰੀ ਗੱਲ ਖੁੱਲ ਕੇ ਦੱਸਤੀ। ਹਰ ਵੀਡੀਓ ਦੇ ਥੱਲੇ ਸਰ pstet, ਦੂਜਿਆਂ ਦੇ ਹਰ ਮਾਸਟਰ ਕੈਡਰ, ਸਾਰੀਆਂ ਗੱਲਾਂ ਦੱਸਤੀਆਂ ਖੁੱਲ ਕੇ ਵੀ ਮਾਸਟਰ ਕੈਡਰ ਹੁਣੇ ਨਹੀਂ ਆ ਰਿਹਾ, pstet ਦੇ ਚਾਂਸਸ ਹੈਗੇ। ਫਿਰ ਵੀ ਉਹੀ ਗੱਲ, ਤਾਂ ਭਾਈ ਚੰਗਾ ਨਹੀਂ ਲੱਗਦਾ ਫਿਰ, ਹਨਾ? ਤਾਂ ਮਤਲਬ ਜੇ ਟੀਚਰ ਤੇ ਵਿਸ਼ਵਾਸ ਕਰਕੇ ਆਏ ਹੋ ਤਾਂ ਵਿਸ਼ਵਾਸ ਦਿਖਾਇਆ ਕਰੋ, ਠੀਕ ਹੈ? ਇਹ ਨਹੀਂ ਹੈ ਕਿ ਇੱਕ ਤੋਂ ਪੁੱਛਿਆ, ਦੂਜੇ ਚੈਨਲ ਦੇ ਥੱਲੇ ਜਾ ਕੇ ਆ ਸਭ ਕੁਝ ਹੋ ਰੱਖਿਆ ਹੈ। ਫਿਰ ਭਾਈ ਇਹ ਹੀ ਦਿਖਾਉਂਦਾ ਕਿ ਤੁਹਾਨੂੰ ਵਿਸ਼ਵਾਸ ਹੀ ਨਹੀਂ ਹੈ ਸਾਡੇ ਤੇ। ਤਾਂ open, E W S, S C R and O, B C, P H ortho, ਤਾਂ ਇੱਥੋਂ ਤੱਕ ਸਾਰਿਆਂ ਦੇ ਲਈ ਕੱਟ ਆਫ ਹੈ ਇੱਕ ਸੌ ਸੋਲਾਂ, ਇੱਕ ਸੌ ਸੋਲਾਂ, ਹੈ ਨਾ? ਤੇ ਈ ਓਪਨ ਹਾਲੇ ਤੱਕ ਵੀ ਇੱਕ ਸੌ ਚੌਵੀ ਤੱਕ ਰੁਕਿਆ ਹੋਇਆ, ਇੱਕ ਸੌ ਚੌਵੀ ਤੱਕ ਕੈਂਡੀਡੇਟ ਜਾਣਗੇ। ਐਂਡ ਇੱਥੇ ਇੱਕ ਸੌ ਸੋਲਾਂ, ਇੱਕ ਸੌ ਚੌਦਾਂ, ਇੱਕ ਸੌ ਸੋਲਾਂ, ਇੱਕ ਸੌ ਸੌ ਪੂਰਾ ਹੈ, ਠੀਕ ਹੈ? ਤਾਂ ਇੱਕ ਸੌ ਸੋਲਾਂ B C, ਇੱਕ ਸੌ ਸੋਲਾਂ E W S। ਹੁਣ ਕੀ ਇੱਕ ਸੌ ਚੌਦਾਂ ਤੱਕ ਜਾਏਗੀ? ਅਗਲੀ ਲਿਸਟ ਦੀ ਵੇਟ ਕਰਨੀ ਪਏਗੀ। ਉਮੀਦ ਹੋ ਸਕਦੀ ਹੈ ਜੇ ਤੇਈ ਸੌ ਚੌਂਹਠ ਪਹਿਲਾਂ ਪੂਰੀ ਹੋ ਸਕਦੀ ਹੈ। ਬਾਕੀ ਦੇਖੋ, ਤੇਈ ਸੌ ਚੌਂਹਠ ਵਿੱਚ ਇੱਕ ਪ੍ਰੋਬਲਮ ਹੈ, ਉਹ ਬਾਰਡਰ ਏਰੀਆ ਦੀ ਹੈ, ਉਹ ਸਿਰਫ ਛੇ ਜ਼ਿਲ੍ਹਿਆਂ ਦੀ ਹੈ। ਸ਼ਾਇਦ ਉੱਥੇ ਟਾਈਮ ਜ਼ਿਆਦਾ ਲੱਗ ਜਾਏ ਉਹਨੂੰ ਪੂਰਾ ਹੁੰਦੇ ਹੁੰਦੇ ਤੇ ਸ਼ਾਇਦ ਇਹਨੂੰ ਪਹਿਲਾਂ ਪੂਰਾ ਕਰ ਦੇਣ। ਮੈਂ ਨਹੀਂ ਜਾਣਦਾ, ਡਿਪਾਰਟਮੈਂਟ ਨੂੰ ਵੀ ਨਹੀਂ ਪਤਾ ਹੋਏਗਾ। ਬਟ ਹਾਂ, ਪਲੈਨਿੰਗਸ ਰੋਜ਼ ਦੀਆਂ ਚੱਲਦੀਆਂ, ਰੋਜ਼ ਦੀਆਂ ਬਦਲਦੀਆਂ ਹੈ, ਬਟ ਕੀ ਫਾਈਨਲੀ ਹੋਏਗਾ ਤੁਹਾਡੇ ਸਾਹਮਣੇ ਆਏਗਾ। ਕੋਈ ਬੋਲਣ ਵਿੱਚ ਗਲਤੀ ਹੋ ਗਈ ਹੋਵੇ ਤਾਂ ਮਾਫੀ, ਬਟ ਸੱਚੋ ਸੱਚ ਗੱਲਾਂ ਸਵੇਰੇ ਸਵੇਰੇ ਰੱਖਣ ਦੀ ਤੁਹਾਡੇ ਸਾਹਮਣੇ ਕੋਸ਼ਿਸ਼ ਕੀਤੀ ਹੈ। ਬਾਕੀ ਅਗਲਾ ਪ੍ਰੋਸੈਸ ਫੋਲੋ ਕਰ ਲਓ। ਸਭ ਨੂੰ ਮੁਬਾਰਕਾਂ, ਠੀਕ ਹੈ। ਐਂਡ ਅਗਲੀ ਕੱਟ ਆਫ ਦੇ ਲਈ ਜਿਹੜੇ ਸਟੂਡੈਂਟ ਉਮੀਦ ਲਗਾ ਕੇ ਬੈਠੇ ਹੈ ਗਾਇਜ਼, ਤਾਂ ਉਹ ਉਮੀਦ ਥੋੜੀ ਜਿਹੀ ਡਾਊਨ ਕਰ ਸਕਦੇ ਹੈ। ਬਟ ਇਹ ਨਹੀਂ ਹੈ ਕਿ ਮੈਂ ਅਗਰ ਕਹਾਂ ਕਿ ਇੱਕ ਸੌ ਸੋਲਾਂ ਤੋਂ ਬਹੁਤ ਜ਼ਿਆਦਾ ਡਾਊਨ ਆ ਜਾਏਗੀ, ਤਾਂ ਇਹ ਮਤਲਬ ਪਰਮਾਤਮਾ ਜਾਣਦਾ। ਬਾਕੀ ਗਾਇਜ਼ ਕਿ ਅੰਦਰ ਕੀ ਹੋਏਗਾ, ਕਿਹੜੀ ਮੈਂ ਦੱਸਿਆ ਨਾ ਤੇਈ ਸੌ ਚੌਂਹਠ ਪਹਿਲਾਂ ਕਿ ਛਿਆਹਠ ਸੌ ਪੈਂਤੀ, ਉਹ ਸੌਰੀ ਉਨਾਹਠ ਸੌ ਚੁਰਾਨਵੇਂ ਪਹਿਲਾਂ। ਸੋ ਇਹ ਵੇਟ ਸਾਰਾ ਕੁਝ ਉਹਦੇ ਬੇਸਿਸ ਤੇ ਹੋਏਗਾ। ਅਗਲੀ ਅਫੀਸ਼ੀਅਲ ਜਾਣਕਾਰੀ ਦੀ ਵੇਟ ਕਰਨਾ। ਕੋਈ ਯੂਟਿਊਬਰ ਅੰਦਰ ਦੀ ਗੱਲ ਨਹੀਂ ਜਾਣਦਾ, ਕਿਸੇ ਨੂੰ ਨਹੀਂ ਪਤਾ ਤੇਈ ਸੌ ਚੌਂਹਠ ਪਹਿਲਾਂ ਕਿ ਉਨਾਹਠ ਸੌ ਚੁਰਾਨਵੇਂ, ਹੁਣ ਉਹਦੇ ਬੇਸ ਤੇ ਡਿਪੈਂਡ ਕਰਨੇ ਆ ਕੈਂਡੀਡੇਟਸ ਦੀ ਅਗਲੀ ਲਿਸਟ। ਓਕੇ ਜੀ, ਸੋ ਜਿਨ੍ਹਾਂ ਨੂੰ ਬੁਲਾਇਆ ਜਾਏਗਾ ਮੈਂ ਦੱਸਣ ਲਈ ਆਵਾਂਗਾ। ਧੰਨਵਾਦ, ਮਿਲਦੇ ਹਾਂ ਅਸੀਂ ਅਗਲੀ ਵੀਡੀਓ 'ਚ। ਤੇ ਬਾਕੀ ਤੁਸੀਂ ਵੀ ਆਪਦੇ ਪੇਪਰ ਏ, ਪੇਪਰ ਈ ਦੀ ਬੀ ਦੇ ਮਾਰਕਸ ਤੁਸੀਂ ਵੀਡੀਓ ਦੇ ਕਮੈਂਟ 'ਚ ਜ਼ਰੂਰ ਰੱਖੋ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ ਜਦੋਂ ਤੱਕ, ਜਿਸ ਦਿਨ ਤੱਕ ਜੌਬ ਨਹੀਂ ਲੱਗ ਜਾਂਦੇ, ਫਿਰ ਪ੍ਰਮੋਸ਼ਨ ਚਾਹੀਦੀ ਹੈ ਤਾਂ ਅਸੀਂ ਹੈਗੇ ਹਾਂ ਤੁਹਾਡੇ ਨਾਲ। ਧੰਨਵਾਦ ਜੀ।